ਤੁਸੀਂ ਦੇਖ ਰਹੇ ਹੋ BBC ਪੰਜਾਬ ਟੀਵੀ ਗਰਸ਼ੰਕਰ ਹੁਸ਼ਿਆਰਪੁਰ ਸੜਕ ਤੇ ਪਿੰਦੇ ਪਿੰਡ ਬੇੜੋਸਰ ਨੇੜੇ ਇੱਕ ਸੀਟੀਯੂਟੀ ਦੀ ਬਾਸ ਅਤੇ ਸਵਿਫਟ ਕਾਰ ਵਿਚਕਾਰ ਟੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਟੱਕਰ ਇੰਨੀ ਜ਼ਬਰਦਸਤ ਸੀ ਕਿ ਕਾਰ ਦੇ ਪਰਖੱਚੇ ਤੱਕ ਉੱਡ ਗਏ ਕਾਰ ਸਵਾਰ ਜ਼ਖਮੀ ਵਿਅਕਤੀਆਂ ਨੂੰ ਸਿਵਲ ਹਸਪਤਾਲ ਗਰਸ਼ੰਕਰ ਵਿਖੇ ਪਹੁੰਚਾਇਆ ਗਿਆ ਸ਼ਹਿਰਪੁਰ ਤੱਕ ਕੈਂਡੀਗੜ ਲੈ ਆ ਰਹੇ ਸੀ ਤੇ ਜਦੋਂ ਬਨੇਸਰ ਕੋਲ ਪਹੁੰਚੀ ਆ ਤੇ ਅੱਗੇ ਮੇਰੀ ਲਾਈਨ ਦੇ ਵਿੱਚ ਉਸੇ ਲਾਈਨ ਦੇ ਵਿੱਚ ਗੱਡੀ ਖੜੀ ਤੇ ਅੱਗੇ ਕਾਰ ਜਿਹੜਾ ਕ ਗੱਡੀ ਜਦੋਂ 50 ਮੀਟਰ ਪਿੱਛੇ ਗੱਡੀ ਰਹਿ ਗਈ ਗੱਡੀ ਓਵਰਟੇਕ ਕਰਨ ਦੇ ਦੂਸਰੀ ਲੇਨ ਚੋਂ ਗੱਡੀ ਪਾਈ ਆ ਉਹ ਖੜੀ ਗੱਡੀ ਨੇ ਇੱਕ ਬਿਨਾਂ ਇੰਡੀਕੇਟਰ ਲਗਾਏ ਇੱਕਦਮ ਗੱਡੀ ਸਾਈਡ ਨੂੰ ਰੋਡ ਤੇ ਜਾ ਰਹੇ ਨੂੰ ਮੋੜਤੀ ਰਾਈਟ ਸਾਈਡ ਜਿਸ ਕਾਰਨ ਗੱਡੀ ਕਾਰ ਦੇ ਵਿੱਚ ਵੀ ਵੱਜੀ ਤੇ ਰਾਈਟ ਸਾਈਡ ਉੱਤਰ ਕੇ ਡਰਕਤੀ ਹੋ ਗਈ ਪਰ ਫਿਰ ਵੀ ਸਵਾਰੀਆਂ ਦਾ ਤੇ ਕਾਰ ਵਾਲਿਆਂ ਦਾ ਕੋਈ ਵੀ ਮਜਾਮੀ ਨੁਕਸਾਨ ਹੋਣ ਤੋਂ ਬਚ ਗਿਆ ਕਿਉਂਕਿ ਬਹੁਤ ਮਾਈਨਰ ਸੱਟਾਂ ਲੱਗੀਆਂ ਪਰ ਪਰਮਾਤਮਾ ਦੀ ਕਿਰਪਾ ਨਾਲ ਬਚਾਏ ਕਿਹੜੀ ਸੀ ਕਿਹੜੀ ਸੀ ਢੰਡੀ ਦਾ ਟ੍ਰਾਫਿਕ ਸਬਸਕ੍ਰਾਈਬ ਕਰੋ ਬੀਬੀਸੀ ਪੰਜਾਬ ਟੀਵੀ ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ